ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ ਤੇ ਚਾਰ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ, ਠੀਕ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਇੱਧਰ ਭਦੌੜ ਆ, ਇੱਧਰ ਭਾਈ ਰੂਪਾ।
ਠੀਕ ਹੈ ਬਾਈ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲੋ ਬਾਈ।
94640 ਜੀ, 54198।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਏ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹਨੂੰ ਇਹ ਦੂਜਾ ਦਿਨ ਹੈ ਜੀ।
ਬੱਚਾ ਕੀ ਹੈ ਮਗਰ?
ਬੱਸਾ ਜੀ।
ਬੱਚਾ ਦੇਤਾ ਬਾਈ। ਕਿੰਨਾ ਕੁ ਬਾਈ ਨੇ ਬੋਲਾ ਬੋਲਾ ਕੱਢਿਆ?
ਬੋਲਾ ਜੀ ਆਪਾਂ ਸਵੇਰੇ ਕੱਢਿਆ ਇਹਦਾ 4-5 ਕਿਲੋ ਦਾ।
ਓਕੇ ਬਾਈ, ਅਡਰ ਬੜਾ ਕਮਾਲ ਆ ਹਨਾ ਬਾਈ, ਬਹੁਤ ਸੋਹਣਾ ਅਡਰ ਬਾਈ। ਦੋ ਗਿੱਠਾਂ ਲੇਵਾ ਮੂਹਰੇ ਤੁਰਿਆ ਫਿਰਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਹੈ।
ਠੰਡੀ ਸੀਲ?
ਹਾਂਜੀ ਜਮਾਂ ਸੀਲ ਠੰਡੀ।
ਠੀਕ ਆ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬੱਚਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਲੇਵਾ ਪਛਾਂ ਤੋਂ ਵੀ ਚੈੱਕ ਕਰ ਲਓ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਫੁੱਲ ਲੇਵਾ ਕਿ ਨਹੀਂ ਬਾਈ? ਅਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਕਿਆ ਬਾਤਾਂ ਨੇ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਬਾਈ, ਸੂਈ ਸਵਾਈ ਹੈਗੀ, ਕੱਦ ਪ੍ਰਿੰਟ ਪ੍ਰਿੰਟ ਇੱਕ ਨੰਬਰ ਆ, ਪੂਰਾ ਪੰਡ ਵਾਲਾ ਲੇਵਾ ਲੱਗਿਆ ਹਨਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ
ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਲੈ ਤੋਰਾ ਚੈੱਕ ਕਰੋ ਬਾਈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਲੈ ਬਰੀਡ ਚੈੱਕ ਕਰੋ, ਕਿਆ ਬਾਤ ਆ ਬਾਈ। ਤੇ ਮੁੱਲ ਤਾਂ ਬਾਈ ਫੋਨ ਤੇ ਹੀ ਹੋ ਜੂ ਹਨਾ? ਮੁੱਲ ਆ ਬਾਈ ਕਹਿੰਦਾ ਫੋਨ ਤੇ ਹੀ ਹੋ ਜੂ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਲੈ ਕਿਆ ਬਾਤ ਆ। ਤੋਰਾ ਲੇਵਾ ਲੂਵਾ ਇੱਕ ਨੰਬਰ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਂਦਾ। ਲੇਵਾ ਤਾਂ ਪੂਰਾ ਪੰਡ ਵਾਲਾ ਲੱਗਿਆ ਹਨਾ।
ਹਾਂਜੀ ਹਾਂਜੀ ਡਾਕਟਰ ਸਾਹਿਬ, ਲੇਵਾ ਦੇਖੋ ਮਗਰ ਮੂਹਰਲਾ ਲੇਵਾ ਮੂਹਰੇ ਉਦੋਂ ਵੀ ਵੱਧ ਲਈ ਫਿਰਦੀ ਹੈ, ਦੇਖੋ ਮਗਰ ਨਾਲ।
ਸਹੀ ਗੱਲ ਆ ਬਾਈ। ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਮਾਰ ਦੇ ਬਈ ਧਾਰਾਂ ਮਾਰ ਦੇ। ਚਵਾਈ ਚੈੱਕ ਕਰੋ, ਚੂਣ ਬੜਾ ਚੰਗਾ ਹਨਾ ਬਈ।
ਚੋਣ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਹਾਂ, ਮੋਟਾ ਮੋਟਾ ਚੂਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਯਾਰ ਹਨਾ।
ਹਾਂਜੀ,
ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਲਾਇਆ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਚਵਾਈ ਦੇਖ ਲਓ ਬਈ, ਲੈ, ਚੋਣ ਦਾ ਇੱਕ ਨੰਬਰ ਲੱਗਿਆ ਕਰਮ ਵਾਲੀ ਨੂੰ, ਮੋਟੀ ਮੋਟੀ ਚਵਾਈ ਆ। ਲੈ, ਕਿਆ ਬਾਤ ਹੈ ਯਾਰ। ਬਰੀਡ, ਕੱਦ, ਮੁੱਲ ਜਾਇਜ਼ ਹੋਊ ਬਾਈ?
ਹਾਂਜੀ, ਮੁੱਲ ਜਾਇਜ਼।
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਹੈ ਵੱਛੀ ਡਾਕਟਰ ਸਾਹਿਬ।
ਕਿੰਨੇ ਦਿਨ ਲਊ ਜੀ?
ਦਿਨ ਲੈ ਜੂ ਇਹ 4 ਤੋਂ 5।
ਠੀਕ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪਿਛਲੇ ਸੂਏ ਦਾ 23-24 ਕਿਲੋ ਦੁੱਧ ਕੱਢਿਆ ਹੋਇਆ ਸੀ।
ਓਕੇ ਬਾਈ, ਪਛਾਣ ਤੋਂ ਆਰਡਰ ਚੈੱਕ ਕਰਵਾਉਣੇ।
ਹਜੇ ਕੱਚੀ ਜ਼ਰੂਰ ਆ, ਕੱਚੀ ਕੱਚੀ ਆ ਬੱਸੀ ਜਿੰਨੀ ਵੀ ਹੈਗੀ ਹੈ।
ਹਾਂ, ਲੇਵਾ ਦੇਖੋ, ਢਿੱਲ ਦੇਖੋ, ਢਿੱਲ ਬਹੁਤ ਪਈ ਹੈ, ਬਰੀਕੀ 'ਚ ਫੁੱਲ ਆ, ਥਣ ਥੁਣ ਬਹੁਤ ਚੰਗਾ, ਲੇਵਾ ਇੱਕ ਨੰਬਰ ਆ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਖੋਲੀ ਬਾਈ ਤੋਰੀ। ਫੁੱਲ ਕੱਦ, ਫੁੱਲ ਬਰੀਡ, ਢਾਂਚਾ ਕਮਾਲ ਦਾ ਬਾਈ, ਛੋਟੀ ਨਾ ਮੰਨਿਓ, ਕੱਦ ਫੁੱਲ ਆ ਕਰਮ ਵਾਲੀ ਦਾ। ਬਾਕੀ ਲੇਵਾ ਲੂਵਾ ਬਹੁਤ ਆ ਕਰਮ ਵਾਲੀ ਦਾ। ਤੋਰਾ ਚੈੱਕ ਕਰ ਲਿਓ, ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਸ ਕੱਚੀ ਕੁੱਚੀ ਆ ਡਾਕਟਰ ਸਾਹਿਬ, ਬੈੜ ਦਾ ਕੱਦ ਕਾਠ ਲੰਮੀ ਦੇਖੋ ਕਿੰਨੀ।
ਸਹੀ ਗੱਲ ਆ, ਲੰਮੀ ਲੰਮੀ ਫੁੱਲ ਆ ਲੈ, ਬਰੀਡ ਫੁੱਲ ਆ, ਲੇਵਾ ਦੇਖੋ ਕਮਾਲ ਦਾ, ਕਿਆ ਬਾਤ ਆ ਬਾਈ। ਲੈ ਚੱਲ ਬਾਈ, ਥੋੜਾ ਮੀਂਹ ਦਾ ਮੌਸਮ ਆ ਬਾਈ ਤੇ ਉਹਦਾ ਕਰਕੇ ਥੋੜਾ ਜਿਹਾ ਪ੍ਰੋਬਲਮ ਆ ਰਹੀ ਹੈ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ। ਮੁੱਲ ਜਾਇਜ਼ ਹੋਊ ਬਾਈ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ ਡਾਕਟਰ ਸਾਹਿਬ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਨੇ।
ਬੈੜ ਦੇ ਬਰਾਬਰ ਖੜਦਾ ਇਹ, ਕੱਦ ਦੇਖੋ ਬੈੜ ਦਾ,
ਕੱਦ ਦਾ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ, ਫੁੱਲ ਕੱਦ।
ਤੋਂ ਪੱਧਰ ਪੁੱਧਰ ਫਿਰ ਸਾਰੀ ਬੈੜ।
ਸਹੀ ਆ।
ਹਾਂ, ਸੀਲ ਠੰਡੀ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐਂ ਤਾਂ ਹੈ ਹੀ ਨਹੀਂ ਕੁਛ।
ਸਹੀ ਗੱਲ ਆ। ਮੂਹਰੋਂ ਲੇਵਾ ਚੈੱਕ ਕਰੋ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ, ਕੱਲੀ ਕੱਚੀ ਕੱਚੀ ਹੈ।
ਦੇਖੋ ਜੀ, ਇਹ ਢਿੱਲਾਂ ਢਿੱਲਾਂ ਦੇਖੋ ਬੱਸੀ ਦੀ।
ਕੱਚੀ ਦੇ ਹਿਸਾਬ ਨਾਲ ਮੁੱਲ ਆ ਜਿਹੜਾ ਬਾਈ ਬਿਲਕੁਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ।
ਲੈ
ਢਿੱਲ ਦੇਖੋ, ਢਿੱਲ ਬਹੁਤ ਪਈ ਆ ਨਾ, ਬਰੀਕ ਹੀ ਬਾਹਲੀ ਆ।
ਹਾਂਜੀ, ਹਜੇ ਦਿਨ ਕੱਢੂ ਜੀ 4-5 ਬੱਸੀ।
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਇਹ ਕਿੰਨੇ ਕੁ ਦਿਨ ਲਊ ਜੀ?
ਇਹ ਦਿਨ ਜੀ ਇੱਕ ਦੋ ਹੀ ਲਊਗੀ, ਕੱਲ ਨੂੰ ਸੂਪੇ, ਪਰਸੋਂ ਸੂਪੇ।
1-2 ਦਿਨ ਲਊ ਜੀ। ਓਕੇ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਹਾਂ, ਦੁੱਧ ਮਾਲਕਾਂ ਨੇ ਦੱਸਣ ਦਾ 24-25 ਲੀਟਰ ਕੱਢਿਆ ਪਿਛਲੇ ਸੂਏ ਦਾ ਬੈੜ ਦਾ।
ਠੀਕ ਆ ਬਾਈ।
ਬੈੜ ਦਾ ਆਰਡਰ ਊਡਰ ਦਿਖਾ ਦਿਓ ਜੀ, ਪਿੰਡਾ ਦਿਖਾ ਦਿਓ, ਜਮਾ ਕਾਗਜ਼ ਵਰਗਾ ਪਤਲਾ, ਲੇਵੇ ਦੀ ਬਾਂਤਰ ਦਿਖਾ ਦਿਓ ਜਮਾ, ਦੇਖੋ ਆਏ ਆ ਜਮਾ ਬਾਸਤਾ।
ਕਿਆ ਲੇਵਾ ਹੀ ਬਹੁਤ ਆ ਯਾਰ। ਸਹੀ ਗੱਲ ਆ ਬਾਈ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਬੜਾ ਚੰਗਾ। ਲੇਵਾ ਦੇਖੋ, ਮਗਰ ਮੂਹਰਲਾ ਲੇਵਾ ਉਹਨਾਂ ਪੱਟ ਤੋਂ ਅੱਗੇ ਆ, ਉਹਨਾਂ ਪਿੱਛੇ ਨੂੰ ਆ।
ਓਨਾ ਹੀ ਪਿੱਛੇ ਆ ਡਾਕਟਰ ਸਾਹਿਬ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ। ਥਣ ਦੇਖੋ ਬਾਈ, ਬੜਾ ਕਮਾਲ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ ਤੇ ਸਫਾਈ ਬੜੀ ਆ ਲੇਵੇ ਦੀ ਹਨਾ।
ਬਾਹਲੀ ਸਾਫ ਆ ਡਾਕਟਰ ਸਾਹਿਬ ਬੈੜ, ਬਰੀਕੀਆਂ ਚ ਦੇਖੋ ਕਿੰਨੀ ਆ।
ਨਾੜਾਂ ਨੂੜਾਂ ਫੁੱਲ ਚੰਗੀਆਂ, ਵੱਡੀ ਨਾੜ ਦੁੱਧ ਵਾਲੀ ਬਹੁਤ ਚੰਗੀ ਆ, ਬਰੀਕੀਆਂ 'ਚ ਫੁੱਲ ਆ ਹਨਾ।
ਫੇਸ ਫੂਸ ਦਿਖਾ ਦਿਓ ਬੈੜ ਦਾ, ਦੇਖੋ।
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ ਬਈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ ਬਈ, ਬਾਹਲੀ ਬਰੀਡ ਆ ਨਾ ਕਰਮ ਵਾਲੀ ਦੇ।
ਹਾਂਜੀ, ਬਾਹਲੀ ਬਰੀਕ।
ਦਾ ਬਾਹਲੀ ਆ।
ਲੈ ਕਿਆ ਬਾਤ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕਿਆ ਬਾਤ ਆ। ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ।
ਆ ਮੀਂਹ ਪੈਂਦਾ ਕਰਕੇ ਕਣੀਆਂ ਤੋਂ ਵਹਿੜਾਂ ਜੱਕਦੀਆਂ ਜੀ ਥੋੜਾ ਜਿਹਾ।
ਸਹੀ ਗੱਲ ਆ ਬਾਈ।
ਹਾਂ, ਬੈੜ ਦੀ ਸਫਾਈ ਸਫੂਈ ਦੇਖੋ, ਅੰਗ ਦੇਖ, ਪੈਰ ਪੂਰ ਬੈੜ ਦੇ ਜਮਾਂ ਕੌਲੀਆਂ ਵਰਗਾ ਡਾਕਟਰ ਸਾਹਿਬ।
ਲੈ ਸਹੀ ਗੱਲ ਆ ਬਾਈ, ਕਿਸੇ ਪਾਸਿਓਂ ਕੋਈ ਘਾਟ ਨਹੀਂ।
ਹਾਂ, ਮੂਹਰੋਂ ਮਾਰੋਂ ਦਾ ਦਿਖਾ ਦਿਓ, ਲੇਵਾ ਨਾੜਾ ਨੂੜਾ ਦਿਖਾ ਦਿਓ।
ਵੱਡੀ ਨਾੜ ਦੇਖੋ ਲੈ, ਇੱਕ ਨੰਬਰ ਨਾੜ ਤੇ ਥਣ ਬਾਹਲਾ ਚੰਗਾ ਲੱਗਿਆ।
ਹਾਂ, ਤੇ ਕਾਦੇ ਬੈੜ ਦਾ ਵੀ ਦਿਖਾ ਦਿਓ ਜੀ, ਬਰਾਬਰ ਬੰਦਾ ਖੜਾ।
ਫੁੱਲ ਕਰਦਾ ਬਾਈ, ਕਿਆ ਬਾਤ ਆ ਯਾਰ।
ਹਾਂ, ਲੰਮੀ ਲੰਮੀ।
ਅੱਗੇ ਆ ਗਈ 4 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ ਡਾਕਟਰ ਸਾਹਿਬ।
ਇਹ ਕਿੰਨੇ ਕੁ ਦਿਨ ਲਊ ਜੀ?
ਇਹ ਵੀ ਹਜੇ ਲੈ ਜੀ 5 ਤੋਂ 7 ਦਿਨ।
ਠੀਕ ਆ ਜੀ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਦੱਸਿਆ 22-23 ਕਿਲੋ ਮਾਲਕ।
ਓਕੇ ਬਾਈ, ਕੱਲੀ ਕੱਚੀ ਕੱਚੀ ਆ, ਕੱਦ ਬਰੀਟ ਪ੍ਰਿੰਟ ਪ੍ਰੁੰਟ ਲੇਵਾ ਇੱਕ ਨੰਬਰ ਆ ਢਿੱਲਾਂ ਢੁੱਲਾਂ ਬੜੀਆਂ ਬਾਈ।
ਸੀਲ ਠੰਡੀ ਦਿਖਾ ਦਿਓ ਜੀ, ਦੇਖੋ ਬੰਦ ਲੇਵੇ ਦੀ ਬੈੜ ਆ, ਕੋਈ ਐ ਨਹੀਂ ਵੀ ਇੱਕ ਤਾਂ ਐ ਹੁੰਦਾ ਵੀ।
ਸਹੀ ਆ।
ਹਾਂ ਲੈ,
ਲੇਵਾ ਦੇਖੋ, ਲੇਵਾ ਕਮਾਲ ਦਾ ਹਨਾ, ਤੇ ਥਣ ਬੜਾ ਚੰਗਾ ਲੱਗਿਆ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲੀ ਕੱਚੀ ਕੱਚੀ ਆ।
ਹਾਂਜੀ ਹਾਂਜੀ, ਇਧਰੋਂ ਮੂਹਰੋਂ ਮਾਰੋਂ ਵੀ ਦਿਖਾ ਦਿਓ ਜੀ, ਦੇਖੋ
ਲੈ ਨਾਲਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ, ਕਿਆ ਬਾਤ ਆ।
ਬੈੜ ਦਾ ਫੇਸ ਦਿਖਾ ਦਿਓ ਜੀ।
ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰੁੰਟ ਬੜਾ ਚੰਗਾ ਹਨਾ। ਤੋਰ ਕੇ ਨਹੀਂ ਵਿਖਾਉਂਦੇ ਬਾਈ, ਦੋ ਰਹਿ ਗਈਆਂ, ਇਹ ਦੋਨੇ ਤੋਰ ਕੇ ਨਹੀਂ ਵਿਖਾਉਂਦੇ, ਥੋੜਾ ਮੀਂਹ ਆ ਗਿਆ ਉਹਦਾ ਕਰਕੇ ਬਾਈ ਕਹਿੰਦਾ ਥੋੜਾ ਜਿਹਾ ਮੀਂਹ 'ਚ ਜਾਣੋਂ ਜੱਕਦੀਆਂ ਨੇ, ਤੋਰ ਕੇ ਨਹੀਂ ਵਿਖਾਉਂਦੇ, ਐਂ ਦਿਖਾ ਦੇਂਗੇ ਬਾਈ ਜਿਹੜੀਆਂ ਦੋ ਰਹਿ ਗਈਆਂ। ਇਹ ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਇਹ ਕਿੰਨੇ ਦਿਨ ਲਊ ਬਾਈ?
ਇਹ ਵੀ ਦਿਨ ਬਸ 2 ਜਾਂ 3 ਲਊਗਾ ਜਿਹੜਾ ਹਜੇ।
ਠੀਕ ਆ ਬਾਈ, 2 ਤੋਂ 3 ਦਿਨਾਂ ਦੀ ਕੱਚੀ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਬਾਈ?
ਲੇਵਾ ਲੂਵਾ ਦਿਖਾ ਦਿਓ ਡਾਕਟਰ ਸਾਹਿਬ।
ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ ਜੀ?
ਬੈੜ ਦਾ ਹੀ 20-22 ਕਿਲੋ ਦੁੱਧ ਦੱਸਦੇ ਆ ਮਾਲਕ ਵੀ ਪਾਇਆ ਵਾ।
ਠੀਕ ਆ, ਢਿੱਲ ਬਹੁਤ ਪਈ ਆ ਹਨਾ, ਤੇ ਥਾਣੀ ਬਾਹਲਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਢਿੱਲਾਂ ਦੇ।
ਹਾਂਜੀ ਹਾਂਜੀ, ਬਾਹਲੀ ਸੀਲ ਠੰਡੀ ਆ, ਢਿੱਲ ਢੁੱਲ ਦਿਖਾ ਦਿਓ। ਲੈ ਲੈ ਹਜੇ ਐਂ ਕੱਪੜੇ ਵਰਗਾ ਲੇਵਾ ਲੈ।
ਸਾਰੀਆਂ ਆਹ ਬਲ ਢਿੱਲਾਂ ਕੱਢੂ ਫਿਰ ਸੋਹਣਾ। ਇਧਰੋਂ ਲੇਵਾ ਚੈੱਕ ਕਰਵਾਉਣ ਲੈ, ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਫੇਸ ਫੂਸ ਦਿਖਾ ਦਿਓ ਡਾਕਟਰ ਸਾਹਿਬ ਬੈੜ ਦਾ।
ਫੇਸ ਬੜਾ ਪਿਆਰਾ ਹਨਾ, ਸਹੀ ਗੱਲ ਆ।
ਹਾਂਜੀ
ਖੋਲੀ ਬਾਈ, ਤੋਰੀ ਮਾੜੀ ਜੀ। ਬਰੀਡ ਇੱਕ ਨੰਬਰ, ਕੱਦ ਇੱਕ ਨੰਬਰ, ਚਮਕ ਚਮਕ ਚੰਗੀ ਆ, ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਲੂਵਾ ਬਾਹਲਾ ਚੰਗਾ ਗਾ ਨਾ ਬਾਈ।
ਹਾਂਜੀ ਹਾਂਜੀ ਡਾਕਟਰ ਸਾਹਿਬ, ਸਾਰੀ ਵਹਿੜ ਹੀ ਚੰਗੀ ਆ, ਬਰੀਕੀਆਂ 'ਚ ਵਹਿੜ ਆ, ਕੋਈ ਐ ਨਹੀਂ।
ਸਹੀ ਗੱਲ ਆ ਬਾਈ।
ਹਾਂ, ਦੂਜਾ ਸੂਆ ਪਿਓਰ ਜਮਾ।
ਤੋਰ ਕੇ ਤਾਂ ਬਾਈ ਇਹ ਵੀ ਦਿਖਾ ਥੋੜਾ ਜਿਹਾ ਮੀਂਹ ਦਾ ਮੌਸਮ ਆ, ਥੋੜਾ ਜਿਹਾ ਬਾਹਰ ਜਾਣ ਤੋਂ ਜੱਕਦੀਆਂ ਨੇ, ਉਹਦਾ ਕਰਕੇ ਨਹੀਂ ਤੋਰੀਆਂ। ਵੈਸੇ ਤੋਰਾ ਤੋਰਾ ਓਕੇ ਆ ਬਾਈ?
ਤੋਰੇ ਤਾਰਾ ਓਕੇ ਹੈ ਜਮਾ, ਆਪਣੀ ਗਾਰੰਟੀ।
ਠੀਕ ਆ ਬਾਈ। ਲੇਵਾ ਦੁਬਾਰੇ ਚੈੱਕ ਕਰਵਾਨੇ, ਇਧਰੋਂ ਵੀ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਲੀ ਨਾੜ ਐ ਖੜੀ ਆ। ਤੇ ਦੇਖੋ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕੱਲੀ ਕੱਚੀ ਕੱਚੀ ਆ। ਮੁੱਲ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਪਹਿਲਾਂ ਵੀ ਬਾਈ ਮੁੱਲ ਖਿੱਚ ਕੇ ਰੱਖਦਾ ਹੁੰਦਾ, ਬਾਹਲੇ ਮੁੱਲ ਨਹੀਂ ਹੁੰਦੇ ਬਾਈ, ਮੁੱਲ ਇਸ ਵਾਰ ਵੀ ਜਾਇਜ਼ ਹੀ ਹੋਣਗੇ। ਵਹਿੜਾਂ ਬਾਈ ਕੋਲੇ 5 ਨੇ, ਪੰਜੀ ਟੌਪ ਦੀਆਂ, ਪੰਜੀ ਸਿਰਾਂ ਨੇ ਬਾਈ, ਇੱਕ ਤਾਜ਼ੀ ਸੂਈ ਆ, 4 ਗੱਭਣਾਂ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।